ਜੇ ਕੋਈ ਸ਼ਰੀਫ ਬੱਚਾ ਹੋਵੇ ਨਾ, ਉਹਦੇ ਮਾਂ ਪਿਓ ਨੂੰ ਵੀ ਕੋਈ ਗਾਲਾਂ ਕੱਢੂਗਾ, ਖਿਝ ਉਹ ਵੀ ਜਾਊਗਾ, ਕਿਉਂਕਿ ਗੁੱਸਾ ਸਭ ਨੂੰ ਆਉਂਦਾ। ਤੇ ਕੱਲ
ਬੀਤੇ ਦਿਨ ਮਸ਼ਹੂਰ ਗਾਇਕ ਗੁਲਾਬ ਸਿੱਧੂ ਤੇ Gopi Longia ਦੀ ਕਾਲ ਤੇ ਹੋਈ ਬਹਿਸਬਾਜ਼ੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਭਖਦੀ ਜਾ ਰਹੀ ਹੈ ਤੇ ਲੋਕ ਕਾਫੀ ਪ੍ਰਤੀਕਰਮ ਉਸ ਮੁੱਦੇ ਖਿਲਾਫ ਦੋਨਾਂ ਗਾਇਕਾਂ ਦੇ ਬਾਰੇ ਦੇ ਰਹੇ ਹਨ। ਤੇ ਉੱਥੇ ਹੀ Gopi Longia ਹੁਣ Live ਆਇਆ ਹੈ ਤੇ ਉਹਨੇ ਇਸ ਸਾਰੇ ਮਸਲੇ ਦਾ ਸੱਚ ਦੱਸ ਦਿੱਤਾ ਹੈ ਤੇ ਗੁਲਾਬ ਸਿੱਧੂ ਬਾਰੇ ਵੀ ਵੱਡੀਆਂ ਗੱਲਾਂ Live ਆ ਕੇ Gopi Longia ਨੇ ਕਹਿ ਦਿੱਤੀਆਂ ਹਨ। ਤੇ ਬਾਕੀ ਤੁਸੀਂ ਇਹ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਦੋਨੇ ਗਾਇਕਾਂ ਦੇ ਬਾਰੇ ਜਾਂ ਉਹਨਾਂ ਦੀ controversy ਦੇ ਬਾਰੇ ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਤੇ Gopi Longia ਨੇ ਇਸ ਸਾਰੇ ਮਸਲੇ ਦੀ ਸੱਚਾਈ ਖੁਦ ਹੀ ਦੱਸ ਦਿੱਤੀ ਹੈ ਤੇ ਹੁਣ ਦੇਖੋ ਤੁਸੀਂ ਇਹ ਪੂਰੀ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ।
ਤੁਸੀਂ ਮੇਰੀ ਤੇ ਗੁਲਾਬ ਦੀ ਇੱਕ ਵੀਡੀਓ ਦੇਖੀ ਹੋਣੀ ਆ, ਜਿਸ ਵੀਡੀਓ ਦੇ ਵਿੱਚ ਮੈਂ ਤੇ ਗੁਲਾਬ ਇੱਕ ਦੂਸਰੇ ਨਾਲ ਬਹਿਸ ਰਹੇ ਸੀ। ਜੇ ਕੋਈ ਸ਼ਰੀਫ ਬੱਚਾ ਹੋਵੇ ਨਾ, ਉਹਦੇ ਮਾਂ ਪਿਓ ਨੂੰ ਵੀ ਕੋਈ ਗਾਲਾਂ ਕੱਢੂਗਾ, ਖਿਝ ਉਹ ਵੀ ਜਾਊਗਾ, ਕਿਉਂਕਿ ਗੁੱਸਾ ਸਭ ਨੂੰ ਆਉਂਦਾ। ਤੇ ਕੱਲ ਸੋਨੂ ਭਾਜੀ ਤੇ ਇਹ ਜੋਤ ਭਾਜੀ ਨੇ, ਜੋਤ ਭਾਜੀ ਨੂੰ ਸਾਰੀ ਦੁਨੀਆ ਜਾਣਦੀ ਆ, ਸੋਨੂ ਭਾਜੀ ਆਪਣੇ ਸਰਪੰਚ ਨੇ ਖੁੰਖਣਾ ਪਿੰਡ ਤੋਂ। ਤੇ ਕੱਲ ਆਪਾਂ ਇਕੱਠੇ ਹੋਏ, ਜਦੋਂ ਕਾਲ ਆਈ ਤੇ ਸੋਨੂ ਭਾਜੀ ਨਾਲ ਵੀ ਗੱਲ ਹੋਈ, ਸਾਨੂੰ ਪਤਾ ਲੱਗਾ ਕਿ ਉਹ ਸ਼ਰਾਰਤੀ ਕੋਈ ਅਨਸਰ ਗੁਲਾਬ ਦਾ ਨਾਮ ਲੈ ਕੇ ਕਾਲ ਕਰ ਰਿਹਾ। ਇੱਕ ਗਲਤੀ ਹੁੰਦੀ ਆ ਤੇ ਇੱਕ ਗਲਤ ਫਹਿਮੀ ਹੁੰਦੀ ਆ, ਇਸ ਚੱਕਰ ਕਰਕੇ ਸਾਡੇ 'ਚ ਗਲਤ ਫਹਿਮੀ ਪੈਦਾ ਹੋ ਗਈ ਸੀਗੀ। ਉਹ ਚੀਜ਼ ਸਾਡੀ ਕੱਲ ਸਾਰੀ ਵੈਰੀਫਾਈ ਹੋ ਗਈ ਆ। ਜਿਸ ਨੇ ਵੀ ਇਹ ਹਰਕਤ ਕੀਤੀ ਆ, ਅੜਿੱਕੇ ਸਾਡੇ ਥੋੜੇ ਦਿਨਾਂ 'ਚ ਉਹ ਵੀ ਆ ਜਾਊ, ਕੋਈ ਏਦਾਂ ਦੀ ਗੱਲ ਨਹੀਂ ਉਹ। ਤੇ ਇੱਕ ਗੱਲ ਹੋਰ, ਉਹ ਜੌਂਟੀ ਢਿੱਲੋਂ ਦਾ ਨਾਮ ਬਹੁਤ ਬਾਰ-ਬਾਰ ਲੈ ਰਿਹਾ ਸੀਗਾ। ਹੁਣ ਇੱਕ ਜੌਂਟੀ ਢਿੱਲੋਂ ਨਾਲ ਤਾਂ ਆਪਾਂ ਫੋਨ ਤੇ ਗੱਲ ਕਰ ਰਹੇ ਆ, ਦੂਜਾ ਜੌਂਟੀ ਢਿੱਲੋਂ ਕਿੱਥੋਂ ਆ ਗਿਆ? ਇੱਥੋਂ ਫੜ ਹੋ ਗਿਆ। ਮੈਂ ਆਪਣੇ ਵੱਲੋਂ ਇਹ ਕਹੂੰਗਾ ਕਿ ਆਪਣੇ ਨਾਲ ਗੁਲਾਬ ਵੀਰ ਦੀ ਕੋਈ ਗੱਲ ਨਹੀਂ, ਉਹ ਨਜ਼ਾਰੇ ਲਵੇ ਬਾਈ, ਪ੍ਰਮਾਤਮਾ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਦੇਵੇ। ਲਵ you ਮੇਰੇ ਭਰਾਵਾਂ ਨੂੰ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।